ਅੰਮ੍ਰਿਤਸਰ ਧਾਰਮਿਕ ਅਤੇ ਇਤਿਹਾਸਿਕ ਸ਼ਹਿਰ ਹੈ ਅਤੇ ਇੱਥੇ ਰੋਜ਼ਾਨਾ ਦੇਸ਼ ਵਿਦੇਸ਼ ਤੋਂ ਲੱਖਾਂ ਸੈਲਾਨੀ ਆਉਂਦੇ ਹਨ। ਐ ਲੋਕ ਸ਼ਹਿਰ ਦੀ ਖਰਾਬ ਟ੍ਰੈਫਿਕ ਵਿਵਸਥਾ ਦੇਖ ਕੇ ਅੰਮ੍ਰਿਤਸਰ ਬਾਰੇ ਮਾੜੀ ਯਾਦ ਲੈ ਕੇ ਜਾਂਦੇ ਹਨ। ਇਸ ਦੇ ਨਾਲ ਨਾਲ ਅੰਮ੍ਰਿਤਸਰ ਵਾਸੀ ਵੀ ਸ਼ਹਿਰ ਦੀ ਖਰਾਬ ਟ੍ਰੈਫਿਕ ਵਿਵਸਥਾ ਤੋਂ ਪਰੇਸ਼ਾਨ ਹਨ। ਜ਼ਿਲ੍ਹਾ ਅਤੇ ਪੁਲਿਸ ਪ੍ਰਸ਼ਾਸਨ ਦੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਅੰਮ੍ਰਿਤਸਰ ਦੀ ਟ੍ਰੈਫਿਕ ਪ੍ਰਣਾਲੀ ਵਿੱਚ ਕੋਈ ਜ਼ਿਆਦਾ ਸੁਧਾਰ ਨਹੀਂ ਹੋ ਰਿਹਾ। ਸ਼ਹਿਰ ਦੀਆਂ ਕਈ ਸੜਕਾਂ ਤੇ ਜਾਮ ਲੱਗੇ ਰਹਿੰਦੇ ਹਨ। ਕਈ ਚੌਂਕਾ ਵਿੱਚ ਟ੍ਰੈਫਿਕ ਲਾਈਟਾਂ ਵੀ ਸਹੀ ਕੰਮ ਨਹੀਂ ਕਰਦੀਆਂ। ਜਿਸ ਕਾਰਨ ਟ੍ਰੈਫਿਕ ਪ੍ਰਣਾਲੀ ਸੁਚਾਰੂ ਢੰਗ ਨਾਲ ਨਹੀਂ ਚੱਲ ਪਦੀ। ਫਾਸਵੇ న్యూਸ ਟੀਮ ਨੇ ਇਸ ਸਮੱਸਿਆ ਬਾਰੇ ਅੰਮ੍ਰਿਤਸਰ ਦੇ ਪ੍ਰਮੁੱਖ ਲੋਕਾਂ ਨਾਲ ਗੱਲਬਾਤ ਕੀਤੀ। ਅੰਮ੍ਰਿਤਸਰ ਇਲੈਕਟ੍ਰਿਕ ਟਰੇਡਰਸ ਐਸੋਸੀਏਸ਼ਨ ਦੇ ਪ੍ਰਧਾਨ ਬਲਬੀਰ ਭਸੀਨ ਨੇ ਆਖਿਆ ਕਿ ਅੰਮ੍ਰਿਤਸਰ ਵਿੱਚ ਟ੍ਰੈਫਿਕ ਪ੍ਰਣਾਲੀ ਵਿੱਚ ਸੁਧਾਰ ਦੀ ਬਹੁਤ ਜ਼ਰੂਰਤ ਹੈ। ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਜ਼ਰੂਰੀ ਕਦਮ ਚੁੱਕੇ ਨਹੀਂ ਤਾਂ ਇਹ ਸਮੱਸਿਆ ਹੋਰ ਗੰਭੀਰ ਹੁੰਦੀ ਜਾਏਗੀ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਇਸ ਪਾਸੇ ਆਪਣਾ ਪੂਰਾ ਸਹਿਯੋਗ ਦੇਣ। ਉਨਾ ਪੰਜਾਬ ਸਰਕਾਰ ਤੋਂ ਵੀ ਮੰਗ ਕੀਤੀ ਕਿ ਸ਼ਹਿਰ ਦੇ ਮੁੱਖ ਚੌਂਕਾ ਵਿੱਚ ਫਲਾਈਓਵਰ ਬਣਾਏ ਜਾਣ ਤਾਂ ਜੋ ਟ੍ਰੈਫਿਕ ਵਿੱਚ ਸੁਧਾਰ ਹੋ ਸਕੇ ਮੈਂ ਇਹ ਸਾਰੀਆਂ ਸੰਸਥਾਵਾਂ ਵੱਲੋਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਜਿਸ ਤਰ੍ਹਾਂ ਕਿ ਪੁਲਿਸ ਪ੍ਰਸ਼ਾਸਨ ਤੇ ਉਹਦੇ ਨਾਲ ਹੀ ਜਿਹੜਾ ਵੈ ਮਿਊਂਸੀਪਲ ਕਾਰਪੋਰੇਸ਼ਨ ਦਾ ਸਾਰਾ ਪ੍ਰਸ਼ਾਸਨ ਇਹ ਸਾਡੀ ਸੇਵਾ ਦੇ ਵਿੱਚ ਲੱਗਾ ਹੋਇਆ ਵੈ ਜਿਹੜੇ ਅਸੀਂ ਉਹਨਾਂ ਦਾ ਸਾਥ ਦੇਣ ਦੀ ਲੋੜ ਹੈ ਜਿਹੜੇ ਆਮ ਸਾਡਾ ਜਿਹੜਾ ਨਾਗਰਿਕ ਹੈ ਅੰਮ੍ਰਿਤਸਰ ਦਾ ਮੇਰੀ ਉਹਨਾਂ ਨੂੰ ਇਹੋ ਅਪੀਲ ਹੈ ਕਿ ਜਿਸ ਤਰ੍ਹਾਂ ਵੀ ਇਹ ਸਾਡੇ ਨਿਰਦੇਸ਼ ਦਿੰਦੇ ਨੇ ਪੁਲਿਸ ਸਾਹ ਨੂੰ ਨਿਰਦੇਸ਼ ਦਿੰਦੀ ਹੈ ਕਾਰਪੋਰੇਸ਼ਨ ਵਾਲੇ ਨਿਰਦੇਸ਼ ਦਿੰਦੇ ਨੇ ਅਸੀਂ ਉਹਨਾਂ ਦਾ ਪਾਲਣਾ ਕਰੀਏ ਤਾਂ ਕਿ ਇਹ ਜਿਹੜੀ ਸਾਡੀ ਟ੍ਰੈਫਿਕ ਦੀ ਸਮੱਸਿਆ ਵਾ ਇਹ ਦੂਰ ਹੋਵੇ ਮੇਰੀ ਆਪਣੀ ਸਾਰੇ ਵਪਾਰੀ ਭਾਈਆਂ ਨੂੰ ਇਹੋ ਅਪੀਲ ਹੈ ਕਿ ਜਿਹੜੀ ਅਸੀਂ ਅਕਰੋਚਮੈਂਟ ਕਰਦੇ ਆ ਉਹਦੇ ਨਾਲ ਹੀ ਜਿਹੜੀ ਆਪਾਂ ਰੋਂਗ ਪਾਰਕਿੰਗ ਕਰਦੇ ਆ ਤੇ ਜਿਹੜਾ ਵੀ ਪ੍ਰਸ਼ਾਸਨ ਦਾ ਕੰਮ ਹੋ ਰਿਹਾ ਵਾ ਉਹਦੇ ਵਿੱਚ ਅਸੀਂ ਪੂਰਾ ਸਹਿਯੋਗ ਦਈਏ ਜਿਹਦੇ ਨਾਲ ਅੰਮ੍ਰਿਤਸਰ ਦੀ ਜਿਹੜੀ ਹੈ ਸਾਰੀ ਵਿਵਸਥਾ ਸੁਚਾਰੂ ਢੰਗ ਨਾਲ ਚੱਲ ਸਕੇ ਦੇਖੋ ਜੀ ਮੇਰੀ ਪ੍ਰਸ਼ਾਸਨ ਨੂੰ ਇਹੋ ਅਪੀਲ ਹੈ ਕਿ ਇਹ ਜਿਹੜੀ ਪਾਰਕਿੰਗ ਹੈ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਅੰਮ੍ਰਿਤਸਰ ਵਾਸੀਆਂ ਨੂੰ ਤੇ ਇਹ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਸਮਾਂ ਲਾ ਕੇ ਇਹਨੂੰ ਬਣਾਇਆ ਜਾਵੇ ਜਿਹਦੇ ਨਾਲ ਪ੍ਰਸ਼ਾਸਨ ਨੂੰ ਮੇਰੀ ਅਪੀਲ ਹੈ ਕਿ ਇਹ ਜਿਹੜੀ ਹੈ ਇਹਦੇ ਵਿੱਚ ਤੇਜ਼ੀ ਲਿਆਂਈ ਜਾਵੇ ਇਹ ਕੰਮ ਦੇ ਵਿੱਚ ਕਿਉਂਕਿ ਇਹਦੀ ਬਹੁਤ ਜ਼ਿਆਦਾ ਨੀਡ ਹੈ ਅੰਮ੍ਰਿਤਸਰ ਵਾਸੀਆਂ ਨੂੰ ਕਿ ਜਿਹਦੇ ਨਾਲ ਸਾਰਾ ਗੋਲਡਨ ਟੈਂਪਲ ਦੇ ਵਿੱਚ ਤੁਸੀਂ ਵੇਖਦੇ ਹੋ ਹਰ ਰੋਜ਼ 2 ਲੱਖ ਦੇ ਕਰੀਬ ਬੰਦਾ ਆਂਦਾ ਵਾ ਜਿਹਦੇ ਨਾਲ ਉਹ ਕਟੜਾ ਜੈਮਲ ਸਿਲ ਵੀ ਜਾਂਦਾ ਵਾ ਤੇ ਇਧਰ ਉਧਰ ਜਿਹੜੀਆਂ ਵੀ ਪਰਚੇਜ਼ੀਆਂ ਕਰਨੀਆਂ ਦੇਸ਼ ਵਿਦੇਸ਼ਾਂ ਤੋਂ ਜਿਹੜੇ ਆਪਣੇ ਨਾਗਰਿਕ ਆਏ ਹੁੰਦੇ ਨੇ ਤੇ ਉਹਨਾਂ ਨੂੰ ਪਾਰਕਿੰਗ ਦੀ ਬਹੁਤ ਸਖ ਜ਼ਰੂਰਤ ਹੈ ਤੇ ਉਹ ਪਾਰਕਿੰਗ ਦੀ ਪੂਰਤੀ ਕੀਤੀ ਜਾਵੇ ਇਹ ਕੈਰੋ ਮਾਰਕੀਟ ਹੈ ਜੀ ਮੇਨ ਜਿਹੜੀ ਹੈ ਹਾਲ ਬਿਆਰ ਦੀ ਕੈਰੋ ਮਾਰਕੀਟ ਹੈ ਉਹਦੇ ਸਾਹਮਣੇ ਰਮਾਡਾ ਹੋਟਲ ਵੀ ਹੈ ਤੇ ਇਹ ਜਿਹੜੀ ਮਾਰਕੀਟ ਜਿਹੜੀ ਪਾਰਕਿੰਗ ਬਣਾ ਰਹੇ ਨੇ ਇਹ ਸਾਰੀ ਇਲੈਕਟ੍ਰੋਨਿਕ ਹੈ ਜਿਹਦੇ ਵਿੱਚ ਕਾਰ ਨੂੰ ਥੱਲੇ ਸੈੱਟ ਕਰ ਦਣਗੇ ਤੇ ਉਹ ਆਪਣੇ ਆਪ ਹੀ ਜਿਹੜੀ ਮੰਜ਼ਲ ਦੇ ਉੱਤੇ ਖਾਲੀ ਜਗ੍ਹਾ ਹੋएगी ਉੱਤੇ ਕਾਰ ਨੂੰ ਲੈ ਜਾਣਗੇ ਸਾਡੀ ਪੰਜਾਬ ਸਰਕਾਰ ਤੋਂ ਇਹੋ ਮੰਗ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਅੰਮ੍ਰਿਤਸਰ ਇੱਕ ਹੌਲੀ ਹੋ ਸਿਟੀ ਹੈ ਤੇ ਇਹਦੇ ਵਿੱਚ ਦੇਸ਼ ਵਿਦੇਸ਼ਾਂ ਦਾ ਵਿੱਚ ਲੋਕੀ ਗੋਲਡਨ ਟੈਂਪਲ ਵੀ ਆਉਂਦੇ ਨੇ ਦੁਰਗਿਆਣਾ ਮੰਦਿਰ ਵੀ ਆਉਂਦੇ ਨੇ ਤੇ ਹਰ ਚੌਂਕ ਦੇ ਵਿੱਚ ਰਸ਼ ਹੋ ਜਾਂਦਾ ਹੈ ਉਹਨੂੰ ਦੂਰ ਕਰਨ ਵਾਸਤੇ ਸਾਡੀ ਪ੍ਰਸ਼ਾਸਨ ਨੂੰ ਇਹੋ ਮੰਗ ਹੈ ਕਿ ਇੱਥੇ ਹਰ ਚੌਂਕ ਦੇ ਵਿੱਚ ਫਲਾਈਓਵਰ ਬਣਾਏ ਜਾਣ ਜਿੱਥੇ ਬਹੁਤ ਜ਼ਿਆਦਾ ਜ਼ਰੂਰਤ ਹੈ ਉੱਥੇ ਪਹਿਲੋਂ ਪਹਿਲ ਦੇ ਆਧਾਰ ਤੇ ਇਹਨੂੰ ਕੀਤਾ ਜਾਵੇ। ਲੋਕਾਂ ਨੂੰ ਤੇਹੀ ਆਹੀ ਅਪੀਲ ਕਰਾਂਗੇ ਕਿ ਤੁਸੀਂ ਜਿਹੜਾ ਇਹ ਆਪਣਾ ਐਸਓ ਜਿੰਨਾ ਵੀ ਇਹ ਚੱਲ ਰਿਹਾ ਵਾ ਇਹ ਪ੍ਰਸ਼ਾਸਨ ਜੋ ਵੀ ਤੁਹਾਨੂੰ ਹਦਾਇਤਾਂ ਦਿੰਦੀ ਹੈ ਉਸ ਹਾਵ ਨਾਲ ਚਲੋ। ਅਕਰੋਜਮੈਂਟ ਬਿਲਕੁਲ ਨਾ ਕਰੋ। ਉਹਦੇ ਨਾਲ ਜਿੰਨੀ ਵੀ ਪਾਰਕਿੰਗ ਹੈ ਰੋਂਗ ਪਾਰਕਿੰਗ ਨਾ ਬਿਲਕੁਲ ਕਰੋ। ਜਿਹਦੇ ਨਾਲ ਇਹ ਜਿੰਨਾ ਵੀ ਆਪਣਾ ਪਾਰਕਿੰਗ ਦਾ ਸਿਸਟਮ ਹੈ ਸਾਰਾ ਸੁਚਾਰੂ ਢੰਗ ਨਾਲ ਚੱਲ ਸਕੇ ਤੇ ਆਉਣ ਵਾਲੇ ਜਿੰਨੇ ਵੀ ਬੰਦੇ ਨੇ ਸਾਡੇ ਰੋਜ਼ ਦੇ ਰੋਜ਼ ਜਿੰਨੇ ਵੀ ਟੂਰਿਸਟ ਆਉਂਦੇ ਨੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਮੁਸ਼ਕਲ ਨਾ ਹੋਵੇ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਇਸ ਵੇਲੇ ਸਭ ਤੋਂ ਵੱਡੀ ਜਿਹੜੀ ਸਮੱਸਿਆ ਪੇਸ਼ ਆ ਰਹੀ ਹੈ ਉਹ ਹੈ ਟ੍ਰੈਫਿਕ ਦੀ ਸਮੱਸਿਆ ਕਿਉਂਕਿ ਰੋਂਗ ਪਾਰਕਿੰਗ ਔਰ ਐਂਕਰੋਜਮੈਂਟ ਇਹਦਾ ਸਭ ਤੋਂ ਵੱਡਾ ਕਾਰਨ ਹੈ ਭਾਵੇਂ ਟ੍ਰੈਫਿਕ ਪੁਲਿਸ ਡਿਪਾਰਟਮੈਂਟ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਹਨ ਸ਼ਹਿਰ ਵਿੱਚ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਲੇਕਿਨ ਬਹੁਤ ਕਮੀਆਂ ਪੇਸ਼ੀਆਂ ਹਨ ਫਾਸਟ ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਹਾਂ ਸ਼ਹਿਰ ਦੇ ਕੁਝ ਕਾਰੋਬਾਰੀਆਂ ਨੇ ਕਿਹਾ ਕਿ ਬਹੁਤ ਜ਼ਰੂਰਤ ਹੈ ਸ਼ਹਿਰ ਵਿੱਚ ਜਿੱਥੇ ਵੀ ਲੋਡ ਹੈ ਫਲਾਈਓਵਰ ਬਣਾਏ ਜਾਣ ਔਰ ਪਾਰਕਿੰਗਾਂ ਦੀ ਸਹੂਲਤ ਦਿੱਤੀ ਜਾਵੇ ਔਰ ਲੋਕਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਕਿ ਐਂਗਰੋਜਮੈਂਟ ਜਿਹੜੀ ਹੈ ਉਹ ਨਾ ਕੀਤੀ ਜਾਵੇ ਤਾਂ ਜੋ ਬਾਹਰੋਂ ਆਉਣ ਵਾਲੇ ਟੂਰਿਸਟ ਔਰ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ ਫਾਸਟ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੀਤ ਕੁਮਾਰ